ਔਰ ਉਹ ਸੁਨੇਹਾ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਪਤਾ ਆ ਕਿ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਹੋਈ ਆ ਔਰ ਇਸ ਦੇ ਤਹਿਤ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਮਬੱਧ ਕਰ ਰਹੇ ਹਾਂ ਕਿ ਆਪਾਂ ਇਹਦੇ ਵਿਰੁੱਧ, ਨਸ਼ਿਆਂ ਦੇ ਵਿਰੁੱਧ ਇੱਕ ਵੱਡੀ ਲਾਮਬੱਧ ਲਾਮਬੱਧੀ ਆਪਾਂ ਕ੍ਰੀਏਟ ਕਰੀਏ, ਪੈਦਾ ਕਰੀਏ ਤੇ ਆਪਾਂ ਸਾਰਾ ਜਿਹੜੇ ਸਾਡੇ ਕੁਝ ਬੱਚੇ ਨਸ਼ਿਆਂ ਦੇ ਆਦੀ ਹੋ ਚੁੱਕੇ ਨੇ ਉਹਨਾਂ ਦਾ ਇਲਾਜ ਕਰਵਾਈਏ ਔਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਭਜਾਈਏ, ਉਹਨਾਂ ਦਾ ਜਿਹੜਾ ਬਾਈਕਾਟ ਕਰੀਏ। ਸੋ ਪੰਜਾਬ ਸਰਕਾਰ ਦਾ ਸਿੱਧਾ ਸੁਨੇਹਾ ਕਿ ਜਿਹੜੇ ਤੇ ਨਸ਼ਾ ਕਰਦੇ ਨੇ ਸਾਡਾ ਉਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਸਾਡੇ ਵਾਸਤੇ ਉਹ ਬਿਮਾਰ ਨੇ, ਅਸੀਂ ਉਹਨਾਂ ਦਾ ਇਲਾਜ ਕਰਾਵਾਂਗੇ, ਹਸਪਤਾਲਾਂ 'ਚ ਖੜਾਂਗੇ, ਦਾਖਲ ਕਰਨਾ ਪਿਆ ਦਾਖਲ ਵੀ ਕਰਾਂਗੇ, ਜਿਸ ਤਰ੍ਹਾਂ ਦੇ ਵੀ ਇਲਾਜ ਦੀ ਜ਼ਰੂਰਤ ਪਈ ਕਰਾਵਾਂਗੇ, ਸਾਰਾ ਪੈਸਾ ਵੀ ਆਪ ਕਰ ਖਰਚ ਕਰਾਂਗੇ, ਪਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਕਿਸੇ ਕੀਮਤ ਤੇ ਬਖਸ਼ਾਂਗੇ ਨਹੀਂ। ਕਿਉਂਕਿ ਨਸ਼ਾ ਤਸਕਰ ਜਿਹੜੇ ਨੇ ਇਹਨਾਂ ਨੇ ਆਪਣੀਆਂ ਬਹੁਤ ਜਾਇਦਾਦਾਂ ਬਣਾਈਆਂ ਨੇ ਔਰ ਆਮ ਗਰੀਬ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਨਸ਼ਿਆਂ ਦੇ ਉੱਤੇ ਲਾ ਕੇ ਤੇ ਇਹਨਾਂ ਨੇ ਆਪਣੇ ਮਹਿਲ ਵੱਡੇ ਵੱਡੇ ਖੜੇ ਕਰ ਲਏ, ਉਹਨਾਂ ਦੇ ਉੱਤੇ ਵੀ ਪੀਲਾ ਪੰਜਾ ਚੱਲ ਰਿਹਾ। ਤੁਹਾਨੂੰ ਇਹ ਵੀ ਗੱਲ ਦਾ ਪਤਾ ਆ ਕਿ ਰੋਜ਼ ਆਪਾਂ ਦੇਖਦੇ ਹਾਂ ਕਿ ਕਦੀ ਕਿਸੇ ਨਸ਼ਾ ਤਸਕਰ ਦਾ ਘਰ ਢਾਇਆ ਜਾ ਰਿਹਾ ਹੈ, ਕਿਸੇ ਦੀ ਕੋਠੀ ਸੁੱਟੀ ਜਾ ਰਹੀ ਆ। ਔਰ ਇੱਕ ਗੱਲ ਤੁਹਾਨੂੰ ਯਕੀਨ ਦਿਵਾਉਣੇ ਆ ਕਿ ਜਿਨ੍ਹਾਂ ਨੇ ਨਸ਼ਾ ਤਸਕਰੀ ਦੇ ਵਿੱਚ ਪੈਸੇ ਕਮਾ ਕੇ ਤੇ ਆਪਣੇ ਮਹੱਲ ਖੜੇ ਕੀਤੇ ਨੇ ਉਹਨਾਂ ਦੇ ਮਿੱਟੀ ਦੇ ਵਿੱਚ ਮਿਲਾ ਦਾਂਗੇ, ਢਹਿ ਢੇਰੀ ਕਰ ਦਿਆਂਗੇ, ਪਰ ਉਹਨਾਂ ਨੂੰ ਬਖਸ਼ਾਂਗੇ ਨਹੀਂ।
ਬੋਲੇ ਸੋ ਨਿਹਾਲ।
ਕਿਉਂਕਿ ਆ ਜਿਹੜੇ ਸਾਡੇ ਛੋਟੇ ਛੋਟੇ ਬੱਚੇ ਬੈਠੇ ਨੇ ਇਹਨਾਂ ਦਾ ਭਵਿੱਖ ਜਿਹੜਾ ਆ ਉਹਨਾਂ ਨੂੰ ਸੁਧਾਰਨਾ ਸਾਡੀ ਜ਼ਿੰਮੇਵਾਰੀ ਆ। ਅਸੀਂ ਸਕੂਲ ਬਣਾ ਰਹੇ ਆ, ਤੁਹਾਨੂੰ ਪਤਾ ਹੋਊਗਾ ਕੁਝ ਦਿਨ ਪਹਿਲਾਂ ਅੱਜ ਸਟੇਜ ਵੀ ਇੱਧਰ ਨੂੰ ਕੀਤਾ, ਪਹਿਲਾਂ ਸਟੇਜ ਉੱਧਰ ਲੱਗੀ ਸੀਗੀ, ਕੁਝ ਦਿਨ ਪਹਿਲਾਂ ਮੈਂ ਇੱਥੇ ਆਇਆ ਸੀਗਾ, ਉਦਣ ਵੀ ਆਪਾਂ ਬੱਚਿਆਂ ਵਾਸਤੇ ਕਮਰਿਆਂ ਦਾ ਚਾਰ ਦੀਵਾਰੀ ਦੇ ਉਦਘਾਟਨ ਜਿਹੜੇ ਆ ਉਹ ਕਰਕੇ ਗਏ ਸੀਗੇ। ਸੋ ਅਸੀਂ ਇਹਨਾਂ ਬੱਚਿਆਂ ਪ੍ਰਤੀ ਪੂਰੀ ਤਰ੍ਹਾਂ ਸੁਚੇਤ ਹਾਂ। ਜੇ ਅੱਜ ਜਿਹੜੇ ਨਸ਼ੇ ਆ ਇਹਨੂੰ ਅਸੀਂ ਖਤਮ ਨਾ ਕੀਤਾ ਤੇ ਸਾਡੇ ਬੱਚਿਆਂ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਲਪੇਟ ਦੇ ਵਿੱਚ ਲੈ ਲੈਣਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇਹੋ ਹੀ ਬੇਨਤੀ ਆ ਕਿ ਆਪਾਂ ਨਸ਼ਾ ਤਸਕਰਾਂ ਦੀ ਮਦਦ ਨਾ ਕਰੀਏ। ਆਪਾਂ ਜਿਹੜੇ ਲੋਕ ਬਿਮਾਰ ਨੇ ਨਸ਼ਿਆਂ ਨਸ਼ੇ ਕਰਕੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾਈਏ, ਉਹਨਾਂ ਦਾ ਇਲਾਜ ਕਰਵਾਈਏ ਤੇ ਆਪਣੇ ਪਿੰਡ ਨੂੰ, ਆਪਣੇ ਸੂਬੇ ਨੂੰ ਜਿਹੜਾ ਆ ਉਹ ਨਸ਼ਾ ਮੁਕਤ ਕਰੀਏ। ਤਾਂ ਹੀ ਸਰਕਾਰਾਂ ਦੇ ਕੰਮ ਹੀ ਇਹ ਹੁੰਦੇ ਨੇ ਕਿ ਜੇ ਕੋਈ ਬੁਰਾਈ ਸਮਾਜ ਦੇ ਵਿੱਚ ਪਾਈ ਜਾਂਦੀ ਆ ਤੇ ਉਸ ਬੁਰਾਈ ਦਾ ਅਸੀਂ ਜਿਹੜਾ ਆ ਉਹ ਬਹਾਦਰੀ ਦੇ ਨਾਲ ਸਾਹਮਣਾ ਕਰੀਏ ਤੇ ਉਹ ਬੁਰਾਈ ਨੂੰ ਸਮਾਜ ਦੇ ਵਿੱਚੋਂ ਜਿਹੜਾ ਆ ਉਹ ਖਤਮ ਕਰੀਏ। ਸੋ ਅੱਜ ਆ ਭਾਵੇਂ ਪਿੰਡ ਆਪਣਾ ਛੋਟਾ ਆ, ਆ ਛੀਨਾ ਪੱਤੀ, ਪਰ ਬੰਦੇ ਇੱਥੋਂ ਦੇ ਕਾਫੀ ਮਹਾਨ ਨੇ। ਮੈਂ ਵੇਖਿਆ ਕਾਫੀ ਵੱਡੀ ਗਿਣਤੀ ਦੇ ਵਿੱਚ ਆ, ਲੋਕ ਜਿਹੜੇ ਨੇ ਉਹ ਪਿੰਡ ਦੇ ਵਿੱਚ ਸਾਂਝੇ ਕੰਮਾਂ ਵਾਸਤੇ ਬਾਹਰ ਆਉਂਦੇ ਨੇ, ਗੱਲਬਾਤ ਸੁਣਦੇ ਨੇ। ਸੋ ਅੱਜ ਆਪਾਂ ਇੱਕ ਤਹੱਈਆ ਕਰਨਾ ਆ, ਇੱਕ ਸਹੁੰ ਖਾਣੀ ਆ ਕਿ ਆਪਾਂ ਨਸ਼ਾ ਤਸਕਰਾਂ ਦੀ ਮਦਦ ਨਹੀਂ ਕਰਨੀ, ਨਸ਼ਾ ਨਸ਼ੇ ਤੋਂ ਖੁਦ ਦੂਰ ਰਹਿਣਾ ਆ। ਔਰ ਜਿਹੜੇ ਸਾਡੇ ਨਸ਼ੇ ਕਰਕੇ ਕੋਈ ਧੀਆਂ ਪੁੱਤ ਬਿਮਾਰ ਨੇ ਜਾਂ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਉਹਨਾਂ ਨੂੰ ਆਪਾਂ ਹਸਪਤਾਲ ਦੇ ਵਿੱਚ ਪਹੁੰਚਾ ਕੇ ਉਹਨਾਂ ਦਾ ਇਲਾਜ ਕਰਾਉਣਾ। ਸੋ ਜਿੰਨੇ ਜਾਣੇ ਮੇਰੀ ਇਸ ਗੱਲ ਨਾਲ ਸਹਿਮਤ ਹੋ ਕਿ ਅਸੀਂ ਖੁਦ ਨਸ਼ੇ ਕਰਾਂਗੇ ਵੀ ਨਹੀਂ, ਅਸੀਂ ਨਸ਼ਾ ਤਸਕਰਾਂ ਦੀ ਮਦਦ ਵੀ ਨਹੀਂ ਕਰਾਂਗੇ ਤੇ ਆਪਣੇ ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਲੱਗ ਗਏ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦੀ ਆਪਾਂ ਸਮਾਜ ਦੀ ਸੇਵਾ ਕਰਨ ਵਾਸਤੇ ਤਿਆਰ ਹਾਂ। ਆਪਣੀ ਗੁਰੂਆਂ ਪੀਰਾਂ ਦੀ ਧਰਤੀ ਆ, ਆਪਣੀ ਕੋਈ ਨਸ਼ਿਆਂ ਵਾਲੀ ਧਰਤੀ ਨਹੀਂ ਸੀਗੀ। ਆਪਾਂ ਬੜੀਆਂ ਪੁਰਾਣੀਆਂ ਸਰਕਾਰਾਂ ਨੇ ਇਹਨਾਂ ਨੂੰ ਨਸ਼ੇ ਦੀ ਧਰਤੀ ਬਣਾ ਦਿੱਤਾ। ਸੋ ਅੱਜ ਅਸੀਂ ਤਹੱਈਆ ਕਰਨਾ ਆ। ਸੋ ਜਿੰਨੇ ਜਾਣੇ ਮੇਰੇ ਨਾਲ ਇਸ ਗੱਲ ਨਾਲ ਸਹਿਮਤ ਹੋ ਕਿ ਅਸੀਂ ਖੁਦ ਨਸ਼ਾ ਕਰਾਂਗੇ ਵੀ ਨਹੀਂ, ਨਸ਼ਾ ਤਸਕਰਾਂ ਦੀ ਮਦਦ ਵੀ ਨਹੀਂ ਕਰਾਂਗੇ ਔਰ ਆਪਣੇ ਜਿਹੜੇ ਨਸ਼ਾ ਕਰਨ ਦੇ ਆਦੀ ਬੱਚੇ ਹੋ ਚੁੱਕੇ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਪਹੁੰਚਾਵਾਂਗੇ। ਜਿੰਨੇ ਮੈਂ ਜਾਣੇ ਮੇਰੇ ਨਾਲ ਸਹਿਮਤ ਹੋ, ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਦਿਓ ਕਿ ਇਸ ਤੋਂ ਬਾਅਦ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ। ਸੋ ਸਾਰੇ ਦੋਵੇਂ ਹੱਥ ਖੜ ਕੇ ਉੱਚੀ ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਲੈਣੀ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਈਟੀਓ ਸਾਹਿਬ।
ਮਜੀਠੀਆ ਆ ਗਿਆ ਜਿੱਥੇ ਹੋਇਆ। ਕਿਹੜੀ ਕਲਾਸ ਚੋਂ?
ਦਸਵੀਂ ਚੋਂ।
ਕਿੰਨੇ ਨੰਬਰ ਆਏ ਆ?
ਛਿਆਨਵੇਂ।
ਤੇ ਅਠਾਈ ਤਰੀਕ ਨੂੰ ਮੈਂ ਸੱਦਿਆ, ਮੈਸੇਜ ਮਿਲ ਗਿਆ ਅਠਾਈ ਤਰੀਕ ਨੂੰ?
ਉਹ ਤੇ ਉਹ ਦੋ ਬੱਚੇ ਹੀ ਆ ਮੈਰਿਟ ਵਾਲੇ।
ਤੇ ਦੋ ਬੱਚੇ ਥੋੜੇ ਆ? ਨੱਬੇ ਪਰਸੈਂਟ ਤੋਂ ਜਿਹਦੇ ਬੱਚੇ ਜ਼ਿਆਦੇ ਆ ਸਾਰੇ ਬੁਲਾਏ ਨੇ। ਤੇਰੇ ਨੱਬੇ ਪਰਸੈਂਟ ਤੋਂ ਵੱਧ ਨੇ ਨਾ?
ਹਾਂਜੀ।
ਆਹੋ, ਤੇ ਬਸ ਫਿਰ ਆਉਣਾ ਹੀ ਆ।
ਉਹ ਫਿਰ ਟੀਚਰਸ ਨਾਲ ਗੱਲ।
ਆ ਕਰ ਕਰਨਗੇ ਕਰਨਗੇ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ।
ਬਹੁਤ ਬਹੁਤ ਵਧਾਈਆਂ।